ਉਹ ਬੱਲੇ ਬੱਲੇ ਬਈ, ਅੱਜ ਕਿੱਧਰ ਚੱਲਾਂ ਤਿਆਰ ਸ਼ਿਆਰ ਹੋ ਕੇ?
ਉਹ ਕੁਛ ਨਹੀਂ ਯਾਰ, ਸਹੇਲੀ ਨੂੰ ਮਿਲਣ ਚੱਲਿਆ ਸੀ, ਪਰ ਯਾਰ ਮੇਰੇ ਪੇਟ 'ਚ ਬਹੁਤ ਪ੍ਰੋਬਲਮ ਆ। ਮੈਨੂੰ ਲੱਗਦਾ ਮੇਰੇ ਨਾਲ ਕੋਈ ਲੀਵਰ ਦੇ ਵਿੱਚ ਇਨਫੈਕਸ਼ਨ ਆ।
ਅੱਛਾ ਜੀ।
ਬਈ ਕੋਈ ਦੱਸ ਹਾਂ ਦਵਾਈ ਦਵਾਈ ਹੈਗੀ ਆ ਤੇ।
ਉਹ ਬਈ ਯਾਰ, ਇੰਨੀ ਕੀ ਪ੍ਰੋਬਲਮ? ਬਈ ਯਾਰ, ਤੂੰ Amazon app ਤੇ ਜਾ, ਉੱਥੇ ਆ ਕੇ ਤੂੰ ਸਰਚ ਕਰ ਮਹਾਰਾਜਾ ਸ਼ਾਹੀ ਸ਼ਰਬਤ। ਬਈ ਤੈਨੂੰ ਇੱਕ 2000 ਦੀ ਬੋਤਲ ਮਿਲੂਗੀ ਤੇ ਬਈ ਇਹ 100% ਆਯੁਰਵੈਦਿਕ ਆ ਤੇ ਲੀਵਰ ਦੇ ਲਈ ਬਹੁਤ ਹੀ ਵਧੀਆ।
ਅੱਛਾ ਬਈ, ਉਹਦੇ ਕੋਈ ਹੋਰ ਵੀ ਫਾਇਦੇ ਆ?
ਮੈਂ ਕਹਿੰਦਾ ਬਈ ਫਾਇਦੇ ਹੀ ਫਾਇਦੇ ਆ। ਜੇਕਰ ਕਿਸੇ ਨੂੰ ਫੈਟੀ ਲੀਵਰ ਰਹਿੰਦਾ, ਕਿਸੇ ਨੂੰ ਵੀ ਅਲਸਰੇਟਿਵ ਕੋਲਾਈਟਿਸ ਦੀ ਪ੍ਰੋਬਲਮ ਆ, ਬਈ ਉਹਨਾਂ ਦੇ ਲਈ ਸ਼ਾਹੀ ਸ਼ਰਬਤ ਮੈਂ ਕਹਿੰਦਾ ਬਹੁਤ ਹੀ ਵਧੀਆ।
ਹੈਂ ਬਾਈ?
ਬਈ ਲੋਕਾਂ ਨੇ ਤੇ ਇਹਨੂੰ ਯੂਜ਼ ਕੀਤਾ ਸੀ ਕੱਲਾ ਲੀਵਰ ਦੇ ਲਈ, ਪਰ ਲੋਕਾਂ ਦੀ ਪ੍ਰੋਬਲਮ ਪਤਾ ਕਿਹੜੀ ਕਿਹੜੀ ਸਹੀ ਹੋਈ?
ਕਿਹੜੀਆਂ ਕਿਹੜੀਆਂ ਬਾਈ?
ਬਈ ਲੋਕਾਂ ਦਾ ਕੈਸਟਰੋਲ ਵਧੀਆ ਹੋਇਆ, ਯੂਰਿਕ ਐਸਿਡ ਵਧੀਆ ਹੋਇਆ ਤੇ ਹੋਰ ਤੇ ਹੋਰ ਜਿਨ੍ਹਾਂ ਨੂੰ ਸ਼ਾਮ ਤੋਂ ਲੈ ਕੇ ਸਵੇਰ ਤੱਕ ਬਲੋਟਿੰਗ ਰਹਿੰਦੀ ਸੀ, ਬਈ ਉਹਨਾਂ ਦੇ ਲਈ ਸ਼ਾਹੀ ਸ਼ਰਬਤ ਮੈਂ ਕਹਿੰਦਾ ਬਹੁਤ ਹੀ ਵਧੀਆ।
ਅੱਛਾ ਬਾਈ, ਲੈ ਬਾਈ ਮੈਂ ਹੁਣੇ ਹੀ ਆਰਡਰ ਕਰਦਾ।
ਬਾਕੀ ਬਈ ਉਹਨਾਂ ਦਾ ਨੰਬਰ ਪਾਇਆ, ਨਾਲ ਦੀ ਨਾਲ ਉਹਨਾਂ ਦੀ ਆਈਡੀ ਕੋਲੈਬ ਕੀਤੀ ਹੈ ਤੇ ਉਹਨਾਂ ਨੂੰ ਮੈਸੇਜ ਕਰ ਤੇ ਕਾਲ ਕਰ।
ਨਹੀਂ ਬਾਈ, ਮੈਂ ਹੁਣ ਸਿੱਧਾ ਆਰਡਰ ਹੀ ਕਰ ਦਿੰਨਾ।
ਕਰਦੇ ਬਈ, ਕਰਦੇ।
ਠੀਕ ਆ ਬਾਈ, ਮੈਂ ਕਰਕੇ ਹਾਂ।
ਤੇ ਬਈ ਗੱਲ ਤਾਂ ਸੁਣ। ਤੂੰ ਜਿਹੜੀ ਸਹੇਲੀ ਨੂੰ ਮਿਲਣ ਜਾਣਾ ਸੀ, ਉਹਦੀ ਫੋਟੋ ਤਾਂ ਦਿਖਾ।
ਉਹ ਨਹੀਂ ਨਹੀਂ ਬਾਈ, ਮੈਂ ਨਹੀਂ ਦਿਖਾ ਸਕਦਾ।
ਦਿਖਾ ਦੇ ਫੋਟੋ ਭਰਾ ਨਹੀਂ।
ਨਹੀਂ ਬਾਈ, ਦਿਖਾ ਸਕਦਾ।
ਕਿਉਂ ਨਹੀਂ ਦਿਖਾ ਸਕਦਾ?
ਉਹ ਬਾਈ, ਉਹ ਤੇਰੀ ਤਾਂ ਘਰ ਵਾਲੀ ਆ।
ਅੱਛਾ।
ਮੈਂ ਤਾਂ ਡਰ ਗਈ।